ਮਸ਼ੀਨ ਵਰਕ ਸੂਟਾਂ ਦੇ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਆਏ ਹਾਂ। ਜੇਕਰ ਤੁਸੀਂ ਆਰਡਰ ਤੇ ਰੈਡੀ ਕਰਾਉਣਾ ਚਾਹੁੰਦੇ ਹੋ ਕਿਸੇ ਵੀ ਤਰ੍ਹਾਂ ਦਾ ਮਸ਼ੀਨ ਵਰਕ ਡਿਜ਼ਾਈਨ, ਤਾਂ ਤੁਸੀਂ ਆਪਣਾ ਡਿਜ਼ਾਈਨ ਵੀ ਭੇਜ ਸਕਦੇ ਹੋ, ਜਾਂ ਫਿਰ ਇਹਦੇ ਵਿੱਚ ਕਾਫੀ ਜ਼ਿਆਦਾ ਸੂਟ ਜਿਹੜੇ ਆਪਣੇ ਕੋਲ ਹੁਣ ਰੈਡੀ ਹੈਗੇ ਨੇ, ਰੈਡੀ ਟੂ ਡਿਸਪੈਚ ਨੇ। ਤੁਸੀਂ ਨਾਲ ਦੇ ਨਾਲ ਪੇਮੈਂਟ ਕਰਕੇ ਜਿਹੜੇ ਸੂਟ ਆਪਣੇ ਘਰ ਬੈਠੇ ਮੰਗਵਾ ਸਕਦੇ ਹੋ। ਸਾਰੇ ਸੂਟ ਪਿਓਰ ਕਾਟਨ ਦੇ ਵਿੱਚ ਹੋਣਗੇ। ਉਹ ਕਾਟਨ ਜਿਹੜੀ ਅੱਜ ਕੱਲ੍ਹ ਬਹੁਤ ਜ਼ਿਆਦਾ ਫੇਮਸ ਹੈਗੀ ਆ, ਤਾਂ ਬਹੁਤ ਜ਼ਿਆਦਾ ਸੋਫਟ ਹੁੰਦੀ ਹੈ। ਕਾਟਨ ਦੇ ਉੱਪਰ ਸੂਟ ਰੈਡੀ ਹੋਏ ਨੇ। ਬਹੁਤ ਸੋਹਣੀ ਇਹਨਾਂ ਦੇ ਉੱਪਰ ਮਸ਼ੀਨ ਵਰਕ ਐਮਬਰਾਇਡਰੀ ਕੀਤੀ ਹੋਈ ਆ। ਨਾਲ ਇਹਨਾਂ ਦੇ ਦੁਪੱਟੇ ਆਉਣਗੇ ਜੀ। ਦੁਪੱਟੇ ਇੱਕ ਕਲਰ ਦੇ ਵਿੱਚ ਵੀ ਹੈਗੇ ਨੇ, ਤੁਸੀਂ ਪਿੱਕ ਨੂੰ ਧਿਆਨ ਨਾਲ ਦੇਖਣਾ ਜ਼ਰੂਰ, ਤੇ ਕੁਝ ਦੇ ਨਾਲ ਟਾਈ ਡਾਈ ਲੈਸਾਂ ਲਾ ਕੇ ਫਿਨਿਸ਼ਿੰਗ ਕਰਕੇ ਵਿਦਆਊਟ ਸਟਿਚਿੰਗ ਦਾ ਪ੍ਰਾਈਜ਼ ਹੋਊਗਾ ਤੇ ਤੁਸੀਂ ਮੰਗਵਾ ਸਕਦੇ ਹੋ। ਬਾਕੀ ਸਟਿਚਿੰਗ ਕਰਾਉਣਾ ਉਹ ਤੁਹਾਡੀ ਚੋਇਸ ਹੈ। ਜੇ ਤੁਸੀਂ ਸਾਡੇ ਤੋਂ ਸਟਿਚ ਕਰਾਉਂਦੇ ਹੋ ਤਾਂ ਤੁਸੀਂ ਇਹਦੇ ਵਿੱਚ ਡਿਜ਼ਾਈਨਿੰਗ ਵੀ ਕਰਵਾ ਸਕਦੇ ਹੋ, ਕਿਉਂਕਿ ਡਿਜ਼ਾਈਨ ਕੀਤੇ ਹੋਏ ਸੂਟ ਬਹੁਤ ਪਿਆਰੇ ਲੱਗਦੇ ਨੇ। ਜਦੋਂ ਸਿੰਪਲ ਜਿਹੇ ਸੂਟ ਨੂੰ ਵੀ ਆਪਾਂ ਵਧੀਆ ਸਟਿਚਿੰਗ ਦੇ ਨਾਲ ਡਿਜ਼ਾਈਨ ਕਰਦੇ ਹਾਂ ਤਾਂ ਉਹ ਸੂਟ ਬਹੁਤ ਜ਼ਿਆਦਾ ਸੋਹਣਾ ਲੱਗਦਾ ਹੈ। ਤਾਂ ਤੁਸੀਂ ਇਹਨਾਂ